ਫਿਰ ਨੰਬਰ ਹੀ ਚੱਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਭਾਗ ਪਹਿਲੇ ਚ ਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਜਦੋਂ ਗਵਾਲੀਅਰ ਕਿਲ੍ਹੇ ਤੋਂ ਰਿਹਾਅ ਹੋ ਕੇ ਬਾਹਰ ਨਿਕਲੇ ਸਨ, ਉੱਪਰੋਂ ਭਾਗ ਪਹਿਲੇ ਚ ਬਾਬਾ ਗੁਰਵਿੰਦਰ ਸਿੰਘ ਜੀ ਨੇ ਤੁਹਾਨੂੰ ਜੋ ਗੇਟ ਵਿਖਾਇਆ ਸੀ ਕਿਲ੍ਹੇ ਦੇ ਉੱਪਰੋਂ, ਉਹ ਪੂਰਨ ਤੌਰ ਤੇ ਬੰਦ ਕੀਤਾ ਹੋਇਆ। ਅਸੀਂ ਘੁੰਮਦੇ ਹੋਏ ਕਿਲ੍ਹੇ ਦੀਆਂ ਪਰਿਕਰਮਾ ਕਰਕੇ ਜਦੋਂ ਥੱਲੇ ਸ਼ਹਿਰ ਦੇ ਵਿੱਚੋਂ ਹੋਏ ਪਤਾ ਕਰਦੇ ਕਰਦੇ ਇਸ ਜਗ੍ਹਾ ਤੇ ਪਹੁੰਚੇ, ਜਿਹੜਾ ਤੁਸੀਂ ਸਾਹਮਣੇ ਗੇਟ ਵੇਖ ਰਹੇ ਹੋ, ਇਹ ਡਿਊਟੀ ਹੈ। ਇਸ ਗੇਟ ਥਾਣੀ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਬਵੰਜਾ ਰਾਜਿਆਂ ਨੂੰ ਨਾਲ ਲੈ ਕੇ ਇਸ ਰਸਤੇ ਥਾਣੀ ਨਿਕਲੇ ਸਨ। ਤੇ ਜਦੋਂ ਇਸ ਇਲਾਕੇ ਦੇ ਪੁਰਾਣੇ ਬਜ਼ੁਰਗਾਂ ਨੂੰ ਪੁੱਛਿਆ ਕਿ ਉਹਨਾਂ ਵੀ ਇਹ ਗੱਲ ਦੱਸੀ ਹੈ ਕਿ ਇਹ ਇਸ ਰਸਤੇ ਥਾਣੀ ਹਿਸਟਰੀ ਦੇ ਮੁਤਾਬਕ ਕਹਿੰਦੇ ਵੀ ਇੱਧਰ ਦੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੇ ਜਿਹੜੇ ਰਾਜੇ ਉਹ ਰਿਹਾਅ ਹੋ ਕੇ ਨਿਕਲੇ ਸਨ। ਪਰ ਸਮੇਂ ਮੁਤਾਬਕ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਕਿਸ ਕਾਰਨ ਕਰਕੇ ਬੰਦ ਹੋਏ ਆ ਜਾਂ ਕੀ ਵਜ੍ਹਾ, ਇਹਦੇ ਬਾਰੇ ਕੋਈ ਪੂਰੀ ਸਾਨੂੰ ਜਾਣਕਾਰੀ ਨਹੀਂ ਮਿਲੀ। ਪਰ ਤੁਸੀਂ ਉੱਪਰ ਵੀ ਵੇਖੋ ਕਿਲ੍ਹੇ ਦੇ, ਇਹ ਡਿਊਟੀ ਬਣੀ ਹੋਈ ਹੈ। ਇਹ ਕਿਲ੍ਹੇ ਦੇ ਚਾਰ ਦਰਵਾਜ਼ੇ ਨਜ਼ਰ ਆਏ ਨੇ, ਦੋ ਤੇ ਚੱਲ ਰਹੇ ਨੇ ਇਸ ਟਾਈਮ, ਕਿਸੇ ਦੀਆਂ ਗੱਡੀਆਂ ਕਾਰਾਂ ਅਸੀਂ ਉੱਪਰ ਲੈ ਕੇ ਆਉਂਦੇ, ਦੂਜਾ ਤੁਸੀਂ ਪੈਦਲ ਪਿਛਲੇ ਪਾਸੇ ਆਉਂਦੇ ਹੋ ਗੁਜਰੀ ਮਹਿਲ ਤੋਂ, ਇੱਕ ਰਸਤਾ ਹੋਰ ਹੈ ਉਹ ਬੰਦ ਹੈ। ਪਰ ਇਹ ਰਸਤਾ ਜਿਹੜੀ ਹਿਸਟਰੀ ਮੁਤਾਬਕ ਜਿਹੜਾ ਆਉਂਦਾ ਹੈ ਉਹ ਇਹ ਜਿਹੜਾ ਤੁਸੀਂ ਵੇਖ ਰਹੇ ਹੋ ਸਾਹਮਣੇ ਡਿਊਟੀ, ਇਹ ਬੰਦ ਕੀਤੀ ਹੋਈ ਹੈ। ਹੁਣ ਤੁਹਾਨੂੰ ਇਹ ਰਸਤਾ ਵਿਖਾਉਣੇ, ਰਸਤਾ ਥੱਲੇ ਕਿਵੇਂ ਜਾਂਦਾ ਹੈ, ਇਹ ਬੰਦ ਕਿਉਂ, ਇਸ ਬਾਰੇ ਕੋਈ ਪੂਰੀ ਜਾਣਕਾਰੀ ਨਹੀਂ ਸਾਡੇ ਕੋਲ ਹੈਗੀ। ਪਰ ਬਜ਼ੁਰਗਾਂ ਨੇ ਦੱਸਿਆ ਕਿ ਇੱਥੇ ਕੁਝ ਇੱਕ ਦੋ ਮਰਡਰ ਹੋ ਗਏ ਸੀ ਕਿਲ੍ਹੇ ਥੱਲੇ, ਮਰਡਰ ਹੋਣ ਕਰਕੇ ਇਹ ਜਿਹੜਾ ਰਸਤਾ ਬੰਦ ਕਰ ਦਿੱਤਾ ਸੀ। ਪਹਿਲੇ ਲੋਕ ਇੱਧਰ ਦੀ ਬਿਨਾਂ ਪੁੱਛੇ ਉੱਪਰ ਚਲੇ ਜਾਂਦੇ ਸੀ, ਨਹਾਉਂਦੇ ਸੀ ਜਾ ਕੇ, ਤਲਾਬ ਜਿਹੜਾ ਬਣਿਆ ਉੱਪਰ ਨਹਾਉਂਦੇ ਸੀ ਉੱਥੇ ਜਾ ਕੇ, ਤੇ ਫਿਰ ਕੁਝ ਕਾਰਨਾਂ ਕਰਕੇ ਬੰਦ ਕਰ ਦਿੱਤਾ ਗਿਆ। ਹੁਣ ਇਹ ਰਸਤਾ ਇਹ ਬੜੀ ਖੋਜ ਮੁਤਾਬਕ ਪੁੱਛਣ ਤੋਂ ਬਾਅਦ ਬੜੀ ਜਿਹੜੀ ਇੱਥੇ ਅਸੀਂ ਔਖਿਆਈ ਦੇ ਨਾਲ ਹੀ ਪਹੁੰਚੇ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਕਿਰਪਾ ਕਰਨ, ਚਲੋ ਕੋਈ ਨਹੀਂ, ਜੋ ਵੀ ਹੈ ਇੱਥੇ ਆ ਕੇ ਅਸੀਂ ਇਹ ਕੋਸ਼ਿਸ਼ ਕੀਤੀ ਘੱਟ ਤੋਂ ਘੱਟ ਦਰਸ਼ਨ ਤੇ ਕਰੀਏ ਉਸ ਦਰਵਾਜ਼ੇ ਦੇ ਜਿੱਥੋਂ ਮਹਾਰਾਜ ਪਾਤਸ਼ਾਹ ਮਹਾਰਾਜ ਜੀ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਇੱਥੋਂ ਨਿਕਲੇ ਸਨ।
ਆਹ ਦੇਖੋ ਜੀ ਰਸਤਾ।
ਉਹ ਅੱਜ ਦਾ ਦਿਹਾੜਾ ਹੈ, ਇਸ ਦਿਹਾੜੇ ਤੇ ਅਸੀਂ ਪਹੁੰਚੇ ਹਾਂ ਤੇ ਬੜੀ ਖੁਸ਼ੀ ਆ। ਤੁਹਾਨੂੰ ਹੁਣ ਰਸਤਾ ਵਿਖਾ ਕੇ ਜਾਈਏ ਵੀ ਰਸਤਾ ਕਿਲ੍ਹੇ ਤੋਂ ਥੱਲੇ ਕਿ ਕਿਹੜੇ ਹਾਲਾਤਾਂ 'ਚ ਥੱਲੇ ਨਿਕਲਦਾ। ਇਹ ਰਸਤਾ ਜੰਗਲਾਂ ਦੇ ਵਿੱਚੋਂ ਸਾਨੂੰ ਹੋ ਕੇ ਨਿਕਲਣਾ ਪਵੇਗਾ, ਰਸਤਾ ਪੂਰਾ ਜੰਗਲਾਂ ਵਾਲਾ ਹੈ।
ਉਤਰੇ ਚਲੋ ਹੁਣ ਇੱਥੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਏ,
ਇੱਧਰ ਦੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਜਿਹੜੇ ਮੀਰੀ ਪੀਰੀ ਦੇ ਮਾਲਕ ਮੁਬਾਰਕ ਚਰਨ ਉਹਨਾਂ ਨੇ ਪਾਏ ਆ, ਇੱਧਰ ਦੀ ਨਿਕਲੇ ਨੇ ਬਾਹਰ।
ਉਹਨਾਂ ਦੇ ਮੁਬਾਰਕ ਚਰਨ ਇੱਥੋਂ ਦੀ ਪਏ।
ਇਹ ਕਿਲ੍ਹਾ ਹੈ, ਇਹਨਾਂ ਨੂੰ ਅਸੀਂ ਛੂਹ ਕੇ ਕਿਲ੍ਹੇ ਨੂੰ ਸਪਰਸ਼ ਕਰ ਰਹੇ ਹਾਂ, ਮਹਿਸੂਸ ਕਰ ਰਹੇ ਹਾਂ। ਤੇ ਸਾਡੇ ਪਾਤਸ਼ਾਹ ਮਹਾਰਾਜ ਜੀ ਵੀ ਇਹਨਾਂ ਕਿਲ੍ਹਿਆਂ ਦੇ ਵਿੱਚ ਕੈਦ ਹੋਏ ਸਨ ਤੇ ਇੱਥੋਂ ਰਿਹਾ ਹੋ ਕੇ ਜਿਹੜੇ ਉਹ ਬਾਹਰ ਆਏ। ਤੇ ਇਹ ਰਸਤਾ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਰਸਤੇ ਮੁਤਾਬਕ ਤੇ ਤੁਸੀਂ ਇਹ ਸਾਰਾ ਉੱਪਰ ਵੇਖੋ ਕਿਲ੍ਹੇ ਦੇ, ਅਜੇ ਵੀ ਉਸੇ ਤਰ੍ਹਾਂ ਇਹ ਚੀਜ਼ ਬਣੀ ਹੋਈ ਹੈ ਤੇ ਪੁਰਾਣੀ ਡਿਊਟੀ ਹੈ।
ਆਹ ਦੇਖੋ ਜੀ,
ਪਰ ਰਸਤਾ ਬੰਦ ਹੋਣ ਕਰਕੇ ਇੱਧਰ ਦੀ ਆਉਣਾ ਜਾਣਾ ਬਿਲਕੁਲ ਬੰਦ ਹੈ, ਨਾ ਉੱਪਰੋਂ ਤੁਸੀਂ ਥੱਲੇ ਨੂੰ ਆ ਸਕਦੇ ਹੋ, ਨਾ ਇੱਥੋਂ ਤੁਸੀਂ ਤਾਂਹ ਨੂੰ ਚੜ੍ਹ ਸਕਦੇ ਹੋ। ਇਹ ਪੂਰਾ ਜੰਗਲਾਂ ਦੇ ਵਿੱਚ ਰਸਤਾ, ਤੁਸੀਂ ਜੰਗਲ ਵੇਖ ਰਹੇ ਹੋ, ਤੇ ਬੜੇ ਪੁੱਛ ਕੇ ਬੜੀ ਮੁਸ਼ਕਲ ਕਿਸੇ ਨੇ ਰਸਤਾ ਦੱਸਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਜਦੋਂ ਥੱਲੇ ਜਾ ਕੇ ਪਤਾ ਕੀਤਾ ਕਿ ਹਿਸਟਰੀ ਮੁਤਾਬਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦੋਂ ਕਿਲ੍ਹੇ ਤੋਂ ਰਿਹਾਅ ਹੋਏ, ਥੱਲੇ ਬਾਬਾ ਬੁੱਢਾ ਸਾਹਿਬ ਜੀ ਆਏ ਮਿਲੇ ਤੇ ਅੱਗੇ ਜਿੱਥੇ ਠਹਿਰੇ ਸਨ ਉੱਥੇ ਵੀ ਇੱਕ ਗੁਰਦੁਆਰਾ ਸਾਹਿਬ ਸੀ, ਪਰ ਹੁਣ ਉਹ ਉੱਥੇ ਗੁਰਦੁਆਰਾ ਸਾਹਿਬ ਨਹੀਂ, ਉਹ ਇੱਕ ਮੰਦਿਰ ਬਣਿਆ ਹੋਇਆ ਹੈ। ਦੱਸਿਆ ਜਾਂਦਾ ਕਿ ਚੁਰਾਸੀ ਦੇ ਵਿੱਚ ਉਸ ਜਗ੍ਹਾ 'ਤੇ ਜਿੱਥੇ ਮੰਦਿਰ ਸੀ ਹੁਣ ਬਣਿਆ ਹੋਇਆ, ਉੱਥੇ ਉਹ ਢਾਹ ਕੇ ਗੁਰਦੁਆਰਾ ਸਾਹਿਬ ਤਾਂ ਉਹਨੂੰ ਅੱਗ ਲਾ ਦਿੱਤੀ ਗਈ, ਇੱਕ ਦੋ ਘਰ ਵੀ ਲੋਕਾਂ ਦੇ ਸਾੜ ਦਿੱਤੇ ਗਏ ਸਰਦਾਰਾਂ ਦੇ, ਫਿਰ ਉੱਥੇ ਮੰਦਿਰ ਸਥਾਪਿਤ ਹੋਇਆ। ਇਹ ਇੱਧਰ ਦੇ ਲੋਕਾਂ ਦੇ ਕਹਿਣ ਦੇ ਮੁਤਾਬਕ ਉਹ ਹਿਸਟਰੀ ਹੈ। ਤੇ ਬਾਕੀ ਇਹ ਤੁਸੀਂ ਜਿਹੜਾ ਰਸਤਾ ਵੇਖ ਰਹੇ ਹੋ, ਮੁਬਾਰਕ ਚਰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਇਸ ਰਸਤੇ 'ਤੇ ਪਏ ਨੇ। ਤੇ ਚਲੋ ਗੁਰੂ ਕਿਰਪਾ ਕਰੇ ਇਹਨਾਂ ਰਸਤਿਆਂ ਦੇ ਉੱਤੇ ਆਪਾਂ ਆਏ ਹਾਂ, ਖੋਜ ਕੀਤੀ ਥੋੜ੍ਹੀ ਜਿਹੀ। ਜੇ ਕਿਸੇ ਨੂੰ ਇਸ ਜਗ੍ਹਾ ਬਾਰੇ ਹੋਰ ਹਿਸਟਰੀ ਬਾਰੇ ਪਤਾ ਹੈ ਤੇ ਜ਼ਰੂਰ ਸਾਡਾ ਨੰਬਰ ਸਕਰੀਨ 'ਤੇ ਆਏਗਾ, ਤੁਸੀਂ ਇਸ ਨੰਬਰ 'ਤੇ WhatsApp 'ਤੇ ਸਾਨੂੰ ਜਾਣਕਾਰੀ ਜ਼ਰੂਰ ਦੇਣ ਦੀ ਉਹ ਕੋਸ਼ਿਸ਼ ਕਰਨੀ, ਕਿਉਂਕਿ ਅਸੀਂ ਵੀ ਜਿਸ ਇਲਾਕੇ 'ਤੇ ਜਾਂਦੇ ਹਾਂ ਸਾਡਾ ਮਕਸਦ ਇਹੀ ਹੁੰਦਾ ਕਿ ਜਿੱਥੋਂ ਹਿਸਟਰੀ ਨੂੰ ਜੇ ਅਸੀਂ ਪੜ੍ਹਿਆ ਹੈ ਤੇ ਉਸ ਹਿਸਟਰੀ ਨੂੰ ਜਾ ਕੇ ਜਿੱਥੇ ਪੜ੍ਹਦੇ ਹਾਂ ਤੇ ਉੱਥੇ ਮਹਿਸੂਸ ਕਰੀਏ ਜਾ ਕੇ ਵੀ ਇਹ ਵਾਕਈ ਉਹ ਹਿਸਟਰੀ ਜਿਹੜੀ ਕਾਗਜ਼ਾਂ ਵਿੱਚ ਲਿਖੀ ਗਈ ਹੁਣ ਕੀ ਉਹ ਸਹੀ ਹੈ ਕਿ ਜਾਂ ਉਹ ਮੰਨਣਯੋਗ ਹੈ, ਜਾਂ ਕਿਸੇ ਨੇ ਕੁਝ ਹਿਸਟਰੀ ਜਿਹੜੀ ਹੈ ਬੜੀ ਉਹ ਮਿਕਸ ਹੋ ਚੁੱਕੀ ਹੈ ਸਾਡੀ ਹਿਸਟਰੀ। ਹੁਣ ਜਿਹੜਾ ਤਸਵੀਰ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਆਪਾਂ ਫੋਟੋ ਵੇਖਦੇ ਹਾਂ, ਉਹਦੇ 'ਚ ਕੀ ਹੈ, ਉਸ ਤਸਵੀਰ ਵਿੱਚ ਕੀ ਉਹ ਜਿਹੜਾ ਗੇਟ ਦਿਖਾਇਆ ਜਾਂਦਾ ਕਿ ਉਹ ਜਿਹੜਾ ਰਾਜੇ ਦੇ ਮਹਿਲ ਵਿੱਚ ਗੇਟ ਆਉਂਦਾ ਹੈ ਗਵਾਲੀਅਰ ਦੇ ਕਿਲ੍ਹੇ ਦੇ, ਜਦੋਂ ਆਪਾਂ ਪੈਦਲ ਚੱਲ ਕੇ ਆਉਂਦੇ ਹਾਂ ਜਿਹੜੇ ਰਸਤੇ ਥਾਣੀ, ਤੇ ਉੱਥੇ ਜਿਹੜਾ ਗੇਟ ਵਿਖਾਇਆ ਜਾਂਦਾ ਤਸਵੀਰ ਵਿੱਚ ਉਹ ਗੇਟ ਨਜ਼ਰ ਆਉਂਦਾ ਜਿੱਥੇ ਬਵੰਜਾ ਰਾਜਿਆਂ ਨੇ ਆਪਣੇ ਕੁੜਤੇ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚੋਲੇ ਦੀਆਂ ਕਲੀਆਂ ਫੜ ਕੇ ਜਦੋਂ ਬਾਹਰ ਨਿਕਲਦੇ ਤੇ ਤਸਵੀਰ ਜਿਹੜੀ ਉਹ ਚੋਲੇ ਵਾਲੀ ਤੇ ਬਵੰਜਾ ਰਾਜਿਆਂ ਵਾਲੀ ਨਜ਼ਰ ਆਉਂਦੀ, ਉਹ ਤੁਹਾਨੂੰ ਪਿਛਲੇ ਗੇਟ 'ਤੇ ਨਜ਼ਰ ਆਏਗੀ। ਉਹ ਗੇਟ ਜਦੋਂ ਤਸਵੀਰ ਵੇਖਦੇ ਹਾਂ ਸਾਨੂੰ ਉਹ ਗੇਟ ਨਜ਼ਰ ਆਉਂਦਾ। ਪਰ ਕਾਫੀ ਸਮੇਂ ਬਾਅਦ ਜਦੋਂ ਇਹ ਪੁਰਾਣੇ ਬਜ਼ੁਰਗਾਂ ਨੂੰ ਪੁੱਛਿਆ, ਇੱਥੋਂ ਦੀ ਹਿਸਟਰੀ ਪੁੱਛੀ, ਤੇ ਇੱਕ ਸਾਡੇ ਗ੍ਰੰਥੀ ਸਿੰਘ ਬਾਬਾ ਗੁਰਵਿੰਦਰ ਸਿੰਘ ਜੀ ਮਰਹਾਨਾ ਮਖੂ ਤੋਂ, ਇਹ ਵੀ ਇੱਥੇ ਗਵਾਲੀਅਰ 'ਚ ਉੱਨੀ ਸੌ ਪਚਾਸੀ ਤੋਂ ਲੈ ਕੇ ਤੇ ਉੱਨੀ ਸੌ ਬਾਨਵੇਂ ਤੱਕ ਇਸ ਜਗ੍ਹਾ 'ਤੇ ਉਹਨਾਂ ਨੇ ਗੁਰਦੁਆਰਾ ਦਾਤਾ ਬੰਦੀ ਛੋੜ ਵਿਖੇ ਉਹਨਾਂ ਨੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਈ ਹੈ।
ਡਿਊਟੀ ਕਰਦੇ ਨੇ।
ਤੇ ਉਹ ਵੀ ਦੱਸ ਰਹੇ ਨੇ, ਕਹਿੰਦੇ ਰਸਤਾ ਇਹੀ ਪਹਿਲਾਂ ਖੁੱਲ੍ਹਾ ਹੁੰਦਾ ਸੀ, ਪਰ ਬਾਅਦ ਵਿੱਚ ਕਿਉਂ ਬੰਦ ਕਰ ਦਿੱਤਾ ਗਿਆ, ਕੀ ਕਾਰਨ ਬਣਿਆ, ਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਪ੍ਰਾਪਤ ਹੋਈ। ਤੇ ਬਾਕੀ ਆਪ ਜੀ ਨਾਲ ਇਤਿਹਾਸ ਸਾਂਝਾ ਕੀਤਾ ਹੈ। ਮਹਿਸੂਸ ਕਰੋ ਕਿਵੇਂ ਇਧਰ ਸੱਚੇ ਪਾਤਸ਼ਾਹ ਛੇਵੇਂ ਮੀਰੀ ਪੀਰੀ ਦੇ ਮਾਲਕ ਤੇ ਬਵੰਜਾ ਰਾਜੇ ਇਸ ਦਰਵਾਜ਼ੇ ਵਿੱਚੋਂ ਬਾਹਰ ਨਿਕਲ ਕੇ ਆਏ ਤੇ ਕਿਵੇਂ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਹੋਰ ਬੇਅੰਤ ਖੁਸ਼ੀ ਦੇ ਨਾਲ ਆਨੰਦ ਦੇ ਵਿੱਚ ਮਹਿਸੂਸ ਹੋ ਕੇ ਆਨੰਦ ਮਹਿਸੂਸ ਕਰਦੀਆਂ ਹੋਈਆਂ ਅੰਮ੍ਰਿਤਸਰ ਦੀ ਧਰਤੀ ਨੂੰ ਰਵਾਨਾ ਹੋਏ ਸਨ।
ਆਹ ਦਰਵਾਜ਼ਾ ਜੀ ਉਹ।
ਇਹ ਉਹ ਮੁਬਾਰਕ ਕਿਲ੍ਹੇ ਦਾ ਗੇਟ ਹੈ। ਅੱਜ ਇੱਥੇ ਪਹੁੰਚੇ ਹਾਂ, ਬੜੀ ਥਕਾਵਟ ਵੀ ਹੋਈ ਹੈ। ਚਲੋ ਮਹਾਰਾਜ ਯਾਤਰਾ ਸਫਲ ਕਰੇ। ਕਿਤੇ ਤੁਸੀਂ ਵੀ ਆਉਂਦੇ ਹੋ ਕਿਲ੍ਹੇ ਨੂੰ ਉੱਪਰੋਂ ਜ਼ਰੂਰ ਗੇਟ ਦੇ ਦਰਸ਼ਨ ਕਰੋ, ਪੁੱਛੋ, ਭਾਵੇਂ ਉੱਪਰੋਂ ਇਹ ਬੰਦ ਕੀਤਾ ਥੱਲੇ ਨਹੀਂ ਆ ਸਕਦੇ, ਪਰ ਜਦੋਂ ਤੁਸੀਂ ਕਿਸੇ ਨੂੰ ਪੁੱਛੋਗੇ, ਜਦੋਂ ਗੁਰਦੁਆਰਾ ਦਾਤਾ ਬੰਦੀ ਛੋੜ ਦੇ ਕੋਲ ਦਰਸ਼ਨ ਕਰਦੇ ਹੋ, ਬਾਅਦ 'ਚ ਆ ਕੇ ਤੁਸੀਂ ਇੱਕ ਕਿਲ੍ਹਾ ਬਣਿਆ ਰਾਜਾ ਮਾਨ ਸਿੰਘ ਦਾ, ਤੇ ਗਾਹਾਂ ਗੇਟ ਆ ਜਿੱਥੇ ਰਹਿੰਦੇ ਸਨ ਉਸ ਕਿਲ੍ਹੇ ਦੇ ਵਿੱਚ, ਉੱਥੇ ਕੀ ਤੁਸੀਂ ਉੱਥੇ ਆ ਕੇ ਕਿਸੇ ਨੂੰ ਪੁੱਛੋ ਜੀ ਪੁਰਾਣਾ ਗੇਟ ਕਿਹੜਾ ਹੈ। ਜਦੋਂ ਤੁਸੀਂ ਉੱਥੇ ਆਓਗੇ ਤੇ ਪੁਰਾਣਾ ਗੇਟ ਤੁਹਾਨੂੰ ਉੱਪਰੋਂ ਵੇਖਣ ਨੂੰ ਨਜ਼ਰ ਆਏਗਾ ਤੇ ਵਿਖਾਇਆ ਜਾਏਗਾ ਉੱਪਰੋਂ ਇਹ ਗੇਟ ਜਿਹੜਾ ਵੀ ਇਸ ਤਰ੍ਹਾਂ ਦਾ ਹੈ। ਪਰ ਹੁਣ ਉੱਪਰੋਂ ਵੇਖਿਆ ਜਾਂਦਾ, ਜਦੋਂ ਆਪਾਂ ਥੱਲੇ ਆਉਣੇ ਆ, ਤੁਸੀਂ ਕੈਮਰਾਮੈਨ ਦੇਖੋ ਥੱਲੇ ਇਹ ਪੂਰਾ ਜੰਗਲ ਹੈ, ਕੋਈ ਇੱਧਰ ਆਉਣ ਦੀ ਕੋਸ਼ਿਸ਼ ਵੀ ਨਹੀਂ ਕਰੇਗਾ। ਪਿਛਲੇ ਪਾਸੇ ਘਰ ਹੈ ਲੋਕਾਂ ਦੇ, ਬਾਜ਼ਾਰ ਹੈ, ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚੋਂ ਸਾਨੂੰ ਨਿਕਲ ਕੇ ਇੱਧਰ ਦੀ ਆਉਣਾ ਪਿਆ ਹੈ। ਪਰ ਫਿਰ ਵੀ ਅਸੀਂ ਇੱਕ ਵਾਰੀ ਹਾਰ ਗਏ ਸਾਂ ਵੀ ਇਹ ਗੇਟ ਸਾਨੂੰ ਨਹੀਂ ਲੱਭੇਗਾ। ਪਰ ਇਹ ਬਾਬਾ ਗੁਰਵਿੰਦਰ ਸਿੰਘ ਜੀ ਸਾਡੇ ਨਾਲ ਜਿਹੜੇ ਬਹੁਤ ਉਦਮੀ ਨੇ, ਆਓ ਇਹਨਾਂ ਦੀ ਵਿਚਾਰ ਸਰਵਣ ਕਰਦੇ ਹਾਂ। ਬਾਬਾ ਜੀ, ਤੁਸੀਂ ਇੱਥੇ ਉੱਨੀ ਸੌ ਪਚਾਸੀ ਤੋਂ ਲੈ ਕੇ ਸੇਵਾ ਕੀਤੀ ਹੈ, ਉਦੋਂ ਕੀ ਇਹ ਦਰਵਾਜ਼ਾ ਖੁੱਲ੍ਹਾ ਹੋਇਆ ਸੀ?
ਨਹੀਂ, ਇਹ ਜੀ ਅਸੀਂ ਜਦੋਂ ਦੇ ਇੱਥੇ ਵੇਖਦੇ ਹਾਂ ਦਰਵਾਜ਼ਾ ਬੰਦ ਹੀ ਆ। ਤੇ ਬਹੁਤੇ ਜਿਹੜੇ ਇਤਿਹਾਸਕਾਰ ਜਾਂ ਲੋਕਾਂ ਦਾ ਕਹਿਣਾ ਵਾ, ਜਿਹੜੇ ਇੱਥੋਂ ਦੇ ਆਪਾਂ ਪੁੱਛਿਆ ਵੀ ਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਉੱਤੇ ਮੁਲਾਜ਼ਮ ਜਿਹੜੇ ਕੰਮ ਕਰਦੇ ਕਿਲ੍ਹੇ ਦੇ ਵਿੱਚ, ਉਹਨਾਂ ਵੀ ਦੱਸਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਗੇਟ ਰਾਹੀਂ ਜਿਹੜੇ ਆ ਅੰਦਰ ਆਏ ਆ ਤੇ ਇੱਧਰ ਦੀ ਬਵੰਜਾ ਰਾਜੇ ਲੈ ਕੇ ਬਾਹਰ ਬਾਹਰ ਗਏ ਆ। ਬੇਸ਼ੱਕ ਹੁਣ ਉਹ ਜਿਹੜੇ ਬਵੰਜਾ ਰਾਜਿਆਂ ਦੀ ਤਸਵੀਰ ਆਪਾਂ ਵੇਖਦੇ ਆ, ਉਹ ਜਿਹੜਾ ਗਵਾਲੀਅਰ ਗੇਟ ਆ ਉੱਧਰ ਦੀ ਤਸਵੀਰ ਦਿਖਾਈ ਜਾਂਦੀ ਆ, ਤੇ ਪਰ ਇਹ ਗੇਟ ਦੀ ਤਸਵੀਰ ਨਹੀਂ ਦਿਖਾਈ ਜਾਂਦੀ ਜਿੱਧਰ ਦੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਕਲੇ ਆ, ਕਿਉਂਕਿ ਜੇ ਵੇਖਿਆ ਜਾਵੇ ਤਾਂ ਸਹੀ ਮਾਇਨੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਇੱਧਰ ਦੀ ਨਿਕਲੇ ਆ ਬਵੰਜਾ ਰਾਜਿਆਂ ਲੈ ਕੇ, ਕਿਉਂਕਿ ਅੱਗੇ ਉਦਾਸੀਆਂ ਦਾ ਡੇਰਾ ਵਾ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਰਾਤ ਰਹਿੰਦੇ ਆ, ਤੇ ਚੁਰਾਸੀ ਤੱਕ ਉਹ ਗੁਰਦੁਆਰਾ ਜਿਹੜਾ ਕਿ ਉਦਾਸੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਨਿਸ਼ਾਨੀ ਮੰਗੀ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਘਰ ਨੂੰ ਸ਼ੁਰੂ ਤੋਂ ਮੰਨਦੇ ਆਏ ਆ ਤੇ ਆਪ ਜੀ ਦੇ ਚਰਨਾਂ ਦੇ ਸੇਵਕ ਹਾਂ, ਤੇ ਇਸ ਵਾਸਤੇ ਕਿਰਪਾ ਕਰਕੇ ਸਾਨੂੰ ਆਪਣੀ ਕੋਈ ਨਿਸ਼ਾਨੀ ਦੇ ਜੋ ਜਿਹਦੇ ਕਰਕੇ ਅਸੀਂ ਤੁਹਾਨੂੰ ਯਾਦ ਰੱਖੀਏ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪੈਰਾਂ ਦੀਆਂ ਖੜਾਵਾਂ ਪਊਏ, ਜਿਹਨੂੰ ਕਿਹਾ ਜਾਂਦਾ ਪਊਆ ਸਾਹਿਬ ਗੁਰਦੁਆਰਾ ਮਸ਼ਹੂਰ ਹੋਇਆ ਇੱਥੇ ਇਤਿਹਾਸਕ ਗੁਰਦੁਆਰਾ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨ ਪਏ ਆ। ਤੇ ਉਹ ਗੁਰਦੁਆਰਾ ਜਿਹੜਾ ਵਾ ਚੁਰਾਸੀ ਤੱਕ ਗੁਰਦੁਆਰਾ ਰਿਹਾ। ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਵਾ ਤੇ ਉਦੋਂ ਜਿਸ ਤਰ੍ਹਾਂ ਹੋਰ ਸ਼ਹਿਰਾਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਤੇ ਇੱਥੇ ਵੀ ਦੋ ਸੇਵਾਦਾਰ ਜਿਉਂਦੇ ਜਿਹੜੇ ਆ ਸਾੜੇ ਗਏ ਆ, ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਸਾੜੀਆਂ ਗਈਆਂ ਵਾ, ਤੇ ਗੁਰੂ ਹਰਗੋਬਿੰਦ ਸਾਹਿਬ ਦੀ ਇੱਕ ਖੜਾਂ ਸਾੜ ਦਿੱਤੀ ਗਈ ਆ, ਤੇ ਇੱਕ ਸ਼ਾਇਦ ਬਾਬਾ ਸੇਵਾ ਸਿੰਘ ਕੋਲੋਂ ਮੌਜੂਦ ਵਾ। ਤੇ ਇੱਥੇ ਕੋਈ ਸਰਦਾਰਾਂ ਦੇ ਘਰ ਜ਼ਿਆਦੇ ਨਹੀਂ, ਇੱਕ ਹੀ ਸਰਦਾਰ ਭਾਈ ਜੈਦਿਆਲ ਸਿੰਘ ਜਿਹੜਾ ਕਿ ਕਿਲ੍ਹੇ 'ਤੇ ਪਾਠ ਵੀ ਕਰਦਾ ਸੀ, ਉਹਨਾਂ ਦਾ ਜਿਹੜਾ ਲੜਕਾ ਪ੍ਰਿਥੀਪਾਲ ਸਿੰਘ ਐਮ ਪੀ ਦਾ ਕਰੈਕਟਰ ਦਾ ਜਿਹੜਾ ਵਾ ਉਹਦਾ ਪੀ ਏ ਵੀ ਰਿਹਾ ਵਾ, ਉਹ ਜਿਹੜਾ ਉਹਨਾਂ ਦਾ ਇੱਥੇ ਘਰ ਸੀ ਉਹਨਾਂ ਨੂੰ ਵੀ ਲੁੱਟ ਪੁੱਟ ਲਿਆ, ਉਹਨਾਂ ਮਤਲਬ ਵੀ ਆਪਣੀ ਜਾਨ ਬਚਾ ਕੇ ਇੱਥੋਂ ਮਸਾਂ ਨਿਕਲਿਆ। ਤੇ ਅੱਜ ਉਹ ਗੁਰਦੁਆਰਾ ਮੰਦਿਰ ਕਾਲੀ ਮਾਤਾ ਮੰਦਿਰ ਬਣਾ ਦਿੱਤਾ ਗਿਆ ਵਾ, ਜਿਹੜਾ ਪਹਿਲਾਂ ਗੁਰਦੁਆਰਾ ਸੀ। ਸੋ ਇਸ ਤੋਂ ਇਹ ਪੂਰੇ ਸਬੂਤ ਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇਸੇ ਗੇਟ ਰਾਹੀਂ ਜਿਹੜੇ ਆ ਬਵੰਜਾ ਰਾਜੇ ਲੈ ਕੇ ਤੇ ਬਾਹਰ ਨਿਕਲੇ ਆ, ਤੇ ਅੱਗੇ ਉਹ ਗੁਰੂ ਘਰ ਜਿਹੜਾ ਚੁਰਾਸੀ 'ਚ ਮੰਦਿਰ ਬਣਾ ਦਿੱਤਾ ਅੱਜ ਵੀ ਮੌਜੂਦ ਵਾ।
ਆਹ ਪੌੜੀਆਂ ਅਜੇ ਵੀ ਆਉਂਦੀਆਂ।
ਉਹ ਵੀ ਮੰਨਦੇ ਕਿ ਪਹਿਲਾਂ ਗੁਰਦੁਆਰਾ ਸੀ ਤੇ ਹੁਣ ਇਹ ਮੰਦਿਰ ਚੁਰਾਸੀ 'ਚ ਬਣਾ ਦਿੱਤਾ ਗਿਆ ਵਾ। ਜਿਸ ਤਰ੍ਹਾਂ ਹੋਰ ਕਈਆਂ ਥਾਵਾਂ 'ਤੇ ਗਿਆਨ ਗੋਦਰੀ ਗੁਰਦੁਆਰਾ ਜਿਹੜਾ ਜਿਹੜਾ ਇੱਥੇ ਆ ਹਰਿਦੁਆਰ ਉਹ ਵੀ ਆ, ਤੇ ਜਗਨਨਾਥਪੁਰੀ ਗੁਰਦੁਆਰਾ ਢਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਹਾਂਜੀ।
ਹੋਰ ਵੀ ਕਈਆਂ ਸ਼ਹਿਰਾਂ ਜਿੱਥੇ ਗੁਰੂ ਸਾਹਿਬ ਜੀ ਦੇ ਧਾਰਮਿਕ ਸਥਾਨ ਵਾ ਤੇ ਉਹ ਖਤਮ ਕੀਤੇ ਜਾ ਰਹੇ, ਤੇ ਇਹ ਵੀ ਗੁਰਦੁਆਰਾ ਢਾਹ ਕੇ ਤੇ ਕਾਲੀ ਮਾਤਾ ਮੰਦਿਰ ਅੱਜ ਹੀ ਮੌਜੂਦ ਆ, ਤੇ ਉਹਨਾਂ ਦਾ ਮੰਨਣਾ ਕਿ ਪਹਿਲਾਂ ਗੁਰਦੁਆਰਾ ਸੀ, ਅੱਜ ਇਹ ਮੰਦਿਰ ਬਣਾਇਆ।
ਸਕਿਪ ਕਰ ਦਿਓ, ਲੰਮੀ ਹੋ ਜਾਣੀ ਵੀਡੀਓ।
ਸੋ ਇਹ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ ਵੀ ਸਾਨੂੰ ਜਦੋਂ ਪੁੱਛਿਆ ਗਿਆ ਤੇ ਫਿਰ ਸਾਡੇ ਕੋਲ ਰਿਹਾ ਨਹੀਂ ਗਿਆ ਵੀ ਕਿ ਅਸੀਂ ਉਹ ਗੇਟ ਦੇ ਦਰਸ਼ਨ ਕਰੀਏ, ਪਰ ਆਉਣਾ ਬੜਾ ਮੁਸ਼ਕਲ ਹੈ। ਹਰ ਕੋਈ ਇੱਥੇ ਕਿਲ੍ਹੇ ਵਿੱਚ ਜਦੋਂ ਆਉਂਦਾ ਹੈ ਨਹੀਂ ਆ ਪਾਏਗਾ, ਪਰ ਰਸਤਾ ਅਸੀਂ ਹੁਣ ਤੁਹਾਨੂੰ ਥੋੜ੍ਹਾ ਥੋੜ੍ਹਾ ਵਿਖਾਉਂਦੇ ਜਾਵਾਂਗੇ ਵਿੱਚੋਂ। ਜੇ ਕੋਈ ਆਏਗਾ ਬਾਜ਼ਾਰ ਥਾਣੀ ਆਉਣਾ, ਤੁਸੀਂ ਬਾਜ਼ਾਰ ਵਿੱਚੋਂ ਹੋ ਕੇ ਬੈਕ ਸਾਈਡ ਤੋਂ ਤੁਸੀਂ ਜੰਗਲ ਦੇ ਵਿੱਚ ਇੱਕ ਮੰਦਿਰ ਹੈ, ਮੰਦਿਰ ਦੇ ਵਿੱਚ ਜੰਗਲ 'ਚ ਹੋ ਕੇ ਫਿਰ ਇਸ ਗੇਟ ਤੱਕ ਤੁਸੀਂ ਪਹੁੰਚ ਸਕਦੇ ਹੋ। ਸੋ ਜੇ ਸੰਗਤ ਨੂੰ ਕਿਸੇ ਨੂੰ ਹੋਰ ਬਹੁਤ ਜਾਣਕਾਰੀ ਹੋਵੇ ਇਸ ਗੇਟ ਬਾਰੇ ਜਾਂ ਇਸ ਕਿਲ੍ਹੇ ਬਾਰੇ ਹੋਰ ਵੀ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦਾ। ਇੱਕ ਤੁਹਾਨੂੰ ਸਕਰੀਨ 'ਤੇ ਨੰਬਰ ਜਿਹੜਾ ਉਹ ਸਾਂਝਾ ਕੀਤਾ ਜਾਏਗਾ। ਸੋ ਕਿਲ੍ਹੇ ਦੇ ਇੱਕ ਵਾਰ ਗੇਟ ਦੇ ਤੁਸੀਂ ਫਿਰ ਦਰਸ਼ਨ ਕਰੋ ਜੀ। ਇਹ ਉਹ ਮੁਬਾਰਕ ਕਿਲ੍ਹੇ ਦਾ ਗੇਟ ਹੈ ਜਦੋਂ ਦਾਤਾ ਬੰਦੀ ਛੋੜ ਇਸ ਕਿਲ੍ਹੇ ਦੇ ਵਿੱਚ ਬਵੰਜਾ ਰਾਜਿਆਂ ਨੂੰ ਲੈ ਕੇ ਰਿਹਾਅ ਹੋਏ ਸਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।